ਆਓ ਸੱਜਣੋ, ਗੱਲਬਾਤ ਕਰਦੇ ਆਪਾਂ ਜੋ ਆਪਣੇ ਕੋਲੇ MP ਤੋਂ ਇੱਕ Ford ਟਰੈਕਟਰ ਖੁੱਲਿਆ ਵਾ। ਇਸ ਵੀਡੀਓ ਦੇ ਐਂਡ ਦੇ ਵਿੱਚ ਸਾਰਾ ਇਹਦੀ ਟੈਸਟ ਡਰਾਈਵ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ। ਹਾਂਜੀ, ਜੋ ਅੱਜ ਮੈਸੀ ਟਰੈਕਟਰ ਜੋ ਬਾਈ ਬਲਕੌਰ ਸਿੰਘ ਜੀ ਦਾ ਆਪਣਾ ਤਿਆਰ ਕਰ ਰਹੇ ਆ, ਯੂ ਐਸ ਵਾਲੇ ਭਰਾ ਦਾ, ਤੇ ਸੋ ਅੱਜ ਇਸ ਟਰੈਕਟਰ ਦੇ ਵਿੱਚ ਬੰਪਰ ਲੱਗ ਰਿਹਾ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ GNT BARGARI. ਆਓ ਸੱਜਣੋ, ਗੱਲਬਾਤ ਕਰਦੇ ਆਪਾਂ ਜੋ ਆਪਣੇ ਕੋਲੇ MP ਤੋਂ ਇੱਕ Ford ਟਰੈਕਟਰ ਖੁੱਲਿਆ ਵਾ। ਸੋ ਇਸ ਟਰੈਕਟਰ ਨੂੰ ਆਪਣਾ ਪੇਂਟ ਦਾ ਪ੍ਰੋਸੈਸ ਸ਼ੁਰੂ ਕਰਤਾ। ਬਾਕੀ ਇਸ ਟਰੈਕਟਰ ਦਾ ਆਪਾਂ ਟੈਸਟ ਡਰਾਈਵ ਲੈ ਲਿਆ। ਬਾਕੀ ਇਸ ਵੀਡੀਓ ਦੇ ਐਂਡ ਦੇ ਵਿੱਚ ਸਾਰਾ ਇਹਦੀ ਟੈਸਟ ਡਰਾਈਵ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ, ਹੱਲਾਂ ਤੇ ਜੋ ਟੈਸਟ ਕੀਤਾ ਆਪਾਂ ਇਸ ਟਰੈਕਟਰ ਨੂੰ। ਸੋ ਆਪਾਂ ਅੱਜ ਇਹਦੀ ਸਫਾਈ ਦਾ ਵਰਕ ਚੱਲ ਰਿਹਾ ਆਪਣਾ, ਤੇ ਇਹਦੀ ਬਾਡੀ ਵਗੈਰਾ ਆਪਾਂ ਪੇਂਟ ਕਰਾਂਗੇ। ਬਾਡੀ ਵਗੈਰਾ ਪੇਂਟ ਕਰਨ ਤੋਂ ਬਾਅਦ ਆਪਾਂ ਇਹਦੇ ਜੋ ਅਸੈਸਰੀ ਆ ਸਾਰੀ ਪੇਂਟ ਕਰਾਂਗੇ। ਸੋ ਜੁੜੇ ਰਹੋ ਵੀਡੀਓ ਦੇ ਨਾਲ, ਤੇ ਬਾਕੀ ਕਰਦੇ ਆਂ ਇਹਦੀ ਸਾਰੀ ਸੈਟਿੰਗ। ਬਾਕੀ ਆਪਾਂ ਮਡਗਾਰਡ ਵਗੈਰਾ ਸਾਰੇ ਖੋਲ ਲੈਣੇ, ਟੈਂਕੀ ਵਗੈਰਾ, ਹੱਬਾਂ ਵਗੈਰਾ ਸਭ ਖੁੱਲ ਗਈਆਂ ਆਪਣੀਆਂ। ਸੋ ਆਪਾਂ ਇਸ ਟਰੈਕਟਰ ਦਾ ਪੇਂਟ ਰਿਮੂਵ ਕਰ ਰਹੇ ਹਾਂ ਖੁਰਚ ਕੇ ਨੂੰ, ਤੇ ਕੱਲ ਤੋਂ ਆਪਾਂ ਕੰਮ ਸ਼ੁਰੂ ਕਰਾਂਗੇ ਇਸ ਟਰੈਕਟਰ ਦਾ।
ਲਓ ਜੀ, ਪਹਿਲੇ ਹਾਈ ਵਿੱਚ ਤੁਸੀਂ ਤੋਰਾ ਇਹਦਾ ਚੈੱਕ ਕਰ ਸਕਦੇ ਹੋ। ਰੱਬੜ ਥਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਚੱਲ ਰਿਹਾ। ਆਵਾਜ਼ ਚੈੱਕ ਕਰ ਕਿੰਨਾ ਫਰਾਟੇਦਾਰ ਆਵਾਜ਼ ਹੈ ਇਹਦੀ।
ਦਾ ਪੇਂਟ ਦਾ ਕੰਮ ਚੱਲ ਰਿਹਾ ਹੈਗਾ। ਅੱਜ ਇਸ ਟਰੈਕਟਰ ਦਾ ਸਾਫ ਸਫਾਈ ਦਾ ਕੰਮ ਚੱਲੂਗਾ ਤੇ ਪ੍ਰਾਈਮਰ ਲੱਗੂਗਾ। ਤੇ ਬੋਬੀ ਪੇਂਟਰ ਇੱਧਰ ਖੁਰਚ ਰਿਹਾ। ਬਾਈ ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਠੀਕ ਆ ਸਰ।
ਤੇ ਕੀ ਕਰਦਾ ਫਿਰ ਅੱਜ?
ਇਹਦੀ ਤਿਆਰੀ ਕਰ ਰਹੇ ਆ ਜੀ ਫੋਰਡ ਦੀ, ਪ੍ਰਾਈਮਰ ਦੀ।
ਅੱਛਾ ਅੱਛਾ, ਪ੍ਰਾਈਮਰ ਮਾਰਨਾ ਫਿਰ ਇਹ?
ਹਾਂਜੀ, ਪ੍ਰਾਈਮਰ ਮਾਰਨਾ।
ਤੇ ਲਾਲ ਪ੍ਰਾਈਮਰ ਤਾਂ ਨਹੀਂ ਵਰਤਦਾ?
ਨਹੀਂ ਜੀ, ਲਾਲ ਸਿੰਥੈਟਿਕ ਨਹੀਂ ਵਰਤਦੇ ਜੀ।
ਠੀਕ ਹੈ ਜੀ। ਤੇ ਲਾਲ ਮੈਂ ਕਿਹਾ ਕਈ ਭਰਾ ਲਾਲ ਵਰਤਦੇ ਆ, ਕੀ ਉਹ ਵਧੀਆ ਹੁੰਦਾ ਕਿ ਨਹੀਂ ਹੁੰਦਾ?
ਬਸ ਆਪੋ ਆਪਣੀ ਸੋਚ ਹੈ ਜੀ, ਮਾੜੀ ਚੀਜ਼ ਲੱਗਦੀ ਆਪਾਂ ਨਹੀਂ ਵਰਤਦੇ ਗੇ, ਆਪਾਂ ਆਈ ਕੋਟ ਹੀ ਮਾਰੀਦਾ ਹੈ।
ਠੀਕ ਹੈ ਜੀ, ਠੀਕ ਹੈ ਠੀਕ ਹੈ, ਚਲੋ ਠੀਕ ਆ। ਤੇ ਚਲੋ ਇਹ ਸਾਡਾ ਬੰਦਾ ਦੇਸੀ ਮਾਲ ਨਹੀਂ ਵਰਤਦਾ ਟਰੈਕਟਰ ਦੇ ਉੱਪਰ, ਚਲਾ ਕੇ ਮਾਰਦਾ ਸੜਕ ਤੇ। ਤੇ ਚਲੋ ਇਸ ਤੋਂ ਬਾਅਦ ਅੱਜ ਦੀ ਸਫਾਈ ਕਰਕੇ ਆਪਾਂ ਪ੍ਰਾਈਮਰ ਦਾ ਕੋਟ ਲਾਵਾਂਗੇ ਇਸ ਤੇ। ਹਾਂਜੀ, ਜੋ ਅੱਜ ਮੈਸੀ ਟਰੈਕਟਰ ਜੋ ਬਾਈ ਬਲਕੌਰ ਸਿੰਘ ਜੀ ਦਾ ਆਪਣਾ ਤਿਆਰ ਕਰ ਰਹੇ ਆ, ਯੂ ਐਸ ਵਾਲੇ ਭਰਾ ਦਾ। ਤੇ ਸੋ ਅੱਜ ਇਸ ਟਰੈਕਟਰ ਦੇ ਵਿੱਚ ਬੰਪਰ ਲੱਗ ਰਿਹਾ ਆਪਣਾ। ਵੇਖੋ ਬੰਪਰ ਦੀ ਤਿਆਰੀ ਚੱਲ ਰਹੀ ਹੈ, ਕਿਉਂਕਿ ਟਰੈਕਟਰ ਤਾਂ ਚਲੋ ਥੋੜਾ ਜਿਹਾ ਲੇਟ ਹੋ ਗਿਆ। ਬਾਕੀ ਇਸ ਟਰੈਕਟਰ ਦਾ ਜਲਦੀ ਆਪਣਾ ਟੈਸਟ ਡਰਾਈਵ ਦੀ ਵੀਡੀਓ ਆ ਰਹੀ ਹੈ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਤੇ ਚਲੋ ਅੱਜ ਦਾ ਵਲੌਗ ਦੇ ਵਿੱਚ ਆਪਾਂ ਇਹਦਾ ਤੁਹਾਨੂੰ ਝਲਕ ਮਰਾ ਦਈਏ, ਕਿਉਂਕਿ ਬੜੇ ਲੰਮੇ ਸਮਾਂ ਹੋ ਗਿਆ ਟਰੈਕਟਰ ਨੂੰ ਆਏ ਨੂੰ, ਕਿਉਂਕਿ ਇਹ ਵੀ ਜਲਦੀ ਆਪਾਂ ਫੋਰਡ ਦੇ ਨਾਲ ਹੀ ਤਿਆਰ ਕਰਨਾਗਾ। ਬਾਕੀ ਸ਼ੋ ਵਗੈਰਾ ਦੀ ਡੈਂਟਿੰਗ ਹੋ ਚੁੱਕੀ ਹੈ ਆਪਣੀ, ਕਿਉਂਕਿ ਆਹ ਜਗ੍ਹਾ ਤੋਂ ਪੀਸ ਆਪਣਾ ਖਰਾਬ ਸੀਗਾ ਇਹਦਾ, ਤੇ ਉਹ ਵੀ ਆਪਣਾ ਨਵਾਂ ਲੱਗ ਚੁੱਕਿਆ ਹੈਗਾ। ਬਾਕੀ ਬੰਪਰ ਆਪਾਂ ਆਹ ਸਾਈਜ਼ ਦਾ ਲਾਇਆ ਇਹਦੇ, ਮਤਲਬ ਭਰਾ ਨੇ ਕਿਹਾ ਸੀ ਬੰਪਰ ਆਪਾਂ ਇਹਦੇ ਨਰਮ ਹੀ ਲਾਉਣਾਗਾ, ਕਿਉਂਕਿ ਬਹੁਤਾ ਕੰਮ ਨਹੀਂ ਲੈਣਾ ਬੰਪਰ ਤੋਂ। ਤੇ ਬਾਕੀ ਬੰਪਰ ਦੇ ਗਾੜਲੇ ਬੰਨੇ ਹੁੱਕ ਵਗੈਰਾ ਲੱਗ ਗਈ ਆਪਣੀ ਆਵੇ। ਬਾਕੀ ਮਡ ਗਾਰਡ ਵਗੈਰਾ ਦੀ ਫਿਟਿੰਗ ਆਪਣੀ ਹੋ ਚੁੱਕੀ ਹੈ। ਤੇ ਬਾਕੀ ਤੇ ਜਲਦੀ ਹੀ ਆਪਾਂ ਟਾਇਰ ਵੀ ਪਵਾ ਕੇ ਲਿਆਉਣੇ ਆ। ਤੇ ਅਗਲੇ ਬੰਨੇ ਆਪਾਂ ਟਾਇਰ ਇਹਦੇ ਪਾਵਾਂਗੇ ਸੱਤ ਪੰਜਾਹ ਦੇ, ਤੇ ਪਿੱਛੇ ਬਾਰਾਂ ਦੇ ਰੱਖਾਂਗੇ ਟਾਇਰ ਆਪਾਂ। ਤੇ ਬਾਕੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਵੀ ਕਿਸੇ ਭਰਾ ਨੇ ਆਪਣਾ ਮੈਸੀ ਟਰੈਕਟਰ ਤਿਆਰ ਕੀਤਾ ਹੋਵੇ ਤਾਂ ਸਾਨੂੰ ਟਾਇਰਾਂ ਦੀ ਤੁਸੀਂ ਐਡਵਾਈਸ ਜ਼ਰੂਰ ਦੇਣੀ ਆ। ਤੇ ਬਾਕੀ ਇੱਧਰ ਚਾਦਰ ਜੋ ਆਪਣੀ ਲੱਗਣੀ ਹੈ ਇਸ ਟਰੈਕਟਰ ਦੇ ਉੱਪਰ ਤੇ ਬੰਪਰ ਦੇ ਅੱਗੇ, ਤੇ ਜੋ ਕੱਟ ਰਿਹਾ ਬਾਈ। ਬਾਈ ਸਤਿ ਸ਼੍ਰੀ ਅਕਾਲ। ਤੇ ਆਪਣਾ ਕਿੰਨਾ ਕੁ ਰਹਿ ਗਿਆ ਬਾਈ ਇਹਦਾ ਕੰਮ ਟਰੈਕਟਰ ਦਾ?
ਬਸ ਥੋੜ੍ਹਾ ਹੀ ਰਹਿ ਗਿਆ ਬਸ ਕੱਲ੍ਹ।
ਅੱਛਾ ਅੱਛਾ, ਕਿੰਨਾ ਕੁ?
ਬਸ ਉੱਪਰਲੀ ਇੱਕ ਚਾਦਰ ਰਹਿ ਗਈ ਹੈ।
ਅੱਛਾ ਅੱਛਾ, ਚਾਦਰ ਰਹਿੰਦੀ ਹੈ ਤੇ ਹੋਰ ਤੇ ਸ਼ੋਅ ਦੀ ਹੋ ਗਈ ਡੈਂਟਿੰਗ?
ਹੋਰ ਬਸ ਸ਼ੋਅ ਦੀ ਡੈਂਟਿੰਗ ਹੋ ਗਈ ਹੈ ਬਸ।
ਅੱਛਾ, ਸੈਟਿੰਗ ਪ੍ਰੋਪਰ ਹੋ ਗਈ। ਆਪਣੇ ਟਰੈਕਟਰ ਆਏ ਨੂੰ ਵੀ ਬੜਾ ਲੰਮਾ ਟਾਈਮ ਹੋ ਗਿਆ, ਤੇ ਮੈਂ ਕਿਹਾ ਚੱਲ ਅੱਜ ਵਲੌਗ ਦੇ ਵਿੱਚ ਪਾਵਾਂਗੇ ਜ਼ਰੂਰ।
ਸਾਰਾ ਕੁਛ ਓਕੇ ਜੀ ਬਸ।
ਤੇ ਇੱਧਰ ਸਾਡੇ ਖਾਲਸਾ ਜੀ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹਨਾਂ ਦਾ ਸਵਰਾਜ ਟਰੈਕਟਰ ਪਹਿਲਾਂ ਦਿਖਾਇਆ ਸੀ ਨਾ ਵੀਡੀਓ ਦੇ ਵਿੱਚ ਮੈਂ, ਤੇ ਵੇਚਤਾ ਟਰੈਕਟਰ ਕਿ ਹੈਗਾ ਬਾਈ ਉਹ?
ਟਰੈਕਟਰ ਹੈਗਾ, ਸਵਰਾਜ ਨਹੀਂ ਵੇਚਣਾ ਆਪਾਂ, ਮੈਸੀ ਵੇਚਤਾ।
ਅੱਛਾ ਅੱਛਾ, ਹੈਗਾ। ਅੱਛਾ, ਵੇਚਣਾ ਨਹੀਂ ਅਜੇ? ਅੱਛਾ, ਮੈਸੀ ਵੇਚਤਾ, ਠੀਕ ਹੈ।
ਹਾਂ, ਮੈਸੀ।
ਪਹਿਲਾਂ ਆਪਾਂ ਪਾਈ ਸੀ ਨਾ ਵੀਡੀਓ। ਠੀਕ ਹੈ ਠੀਕ ਹੈ। ਤੇ ਚਲੋ ਬਾਕੀ ਤੁਹਾਨੂੰ ਵਰਕਸ਼ਾਪ ਤੇ ਵਿਖਾਉਂਦੇ ਹਾਂ ਸਾਰੀ ਜੌਬ ਜੋ ਹੋ ਚੱਲ ਰਹੀ ਹੈ ਆਪਣੀ। ਤੇ ਆਓ ਚੱਲਦੇ ਇਸ ਤੋਂ ਬਾਅਦ ਵਰਕਸ਼ਾਪ ਤੇ ਆਪਾਂ। ਤੇ ਅੱਜ ਤੁਹਾਨੂੰ ਰਿਵਿਊ ਦੇਤਾ ਇਸ ਟਰੈਕਟਰ ਮੈਸੀ ਦਾ, ਕਿਉਂਕਿ ਪਹਿਲਾਂ ਕਈਆਂ ਦਾ ਕਮੈਂਟ ਆਇਆ ਸੀ, ਕਹਿੰਦੇ ਟਰੈਕਟਰ ਮੈਸੀ ਤੁਸੀਂ ਗਾਇਬ ਹੀ ਕਰਤਾ, ਜਾਂ ਕਹਿੰਦੇ ਹੋਣਗੇ ਵੀ ਪੇਂਟ ਉਹ ਪਾਸੋਂ ਕਰਾ ਕੇ ਦੇ ਰਹੇ, ਪਰ ਨਹੀਂ, ਉਹ ਟਰੈਕਟਰ ਤਾਂ ਆਪਣੀ ਵਰਕਸ਼ਾਪ ਤੇ ਖੜਾ, ਪਰ ਨਾਲ ਹੀ ਖੜਾ ਸੀਗਾ। ਤੇ ਚਲੋ ਬਾਕੀ ਤੁਹਾਨੂੰ ਨਿਗਾਹ ਅੱਜ ਮਰਾਤੀ ਇੱਥੇ, ਤੇ ਬਾਕੀ ਜਲਦੀ ਦੇ ਵਲੌਗ ਦੇ ਵਿੱਚ ਆਪਾਂ ਜੀ ਟੈਸਟਿੰਗ ਡਰਾਈਵ ਦਾ ਸਾਰਾ ਲੈ ਕੇ ਆਵਾਂਗੇ ਤੁਹਾਡਾ, ਤੇ ਜਲਦੀ ਇਹਦਾ ਕੰਮ ਸ਼ੁਰੂ ਕਰਦੇ ਪੇਂਟ ਦਾ। ਚਲੋ ਸੱਜਣੋ, ਬਾਕੀ ਸੋਨਾਲੀਕਾ ਦਾ ਇੰਜਨ ਆਪਣਾ ਲਗਭਗ ਫਿੱਟ ਹੋ ਚੁੱਕਿਆਗਾ। ਬਾਕੀ ਇਸ ਟਰੈਕਟਰ ਦੀ ਫਿਟਿੰਗ ਦਾ ਵਲੌਗ ਆਪਣਾ ਕੱਲ ਵਾਲੀ ਕੱਲ ਵਾਲੀ ਵੀਡੀਓ ਦੇ ਵਿੱਚ ਆਊਗਾ ਸਾਰਾ। ਕੱਲ ਨੂੰ ਪਾਵਾਂਗੇ ਇਸ ਟਰੈਕਟਰ ਦੀ ਸਾਰੀ ਇੰਜਨ ਦੀ ਫਿਟਿੰਗ ਦਾ ਵਲੌਗ, ਕਿਉਂਕਿ ਬਣਾਈ ਤਾਂ ਪਈ ਹੈ ਵੀਡੀਓ, ਕਿਉਂਕਿ ਅੱਜ ਚਲੋ ਵਲੌਗ ਆਪਣਾ ਪਹਿਲਾਂ ਵਾਲਾ ਪੈਂਡਿੰਗ ਪਿਆ ਸੀਗਾ ਫੋਰਡ ਦਾ, ਤੇ ਚਲੋ ਕੱਲ ਨੂੰ ਪਾਵਾਂਗੇ ਇਸ ਟਰੈਕਟਰ ਦਾ ਵਲੌਗ। ਤੇ ਚਲੋ ਮਿਲਦੇ ਹਾਂ ਕੱਲ ਵਾਲੀ ਵੀਡੀਓ ਦੇ ਵਿੱਚ, ਤੇ ਉਦੋਂ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।